ਵੇਖ ਜੇ ਕਹਿੰਦੇ ਵੇਖੀ ਹੋਵੇ ਤਾਂ ਪੰਜਾਹ ਹਜ਼ਾਰ ਰੁਪਈਆ ਨਾਮ ਜਿਹੜਾ ਦੱਸੋ ਸਾਨੂੰ। ਪਿੰਡ ਕਾਮਲਪੁਰਾ।
ਅੱਛਾ ਜੀ, ਕੀ ਨਾਮ?
ਕੁਲਵੰਤ ਸਿੰਘ।
ਇਹ ਕੀ ਮਸਲਾ ਜਿਹੜਾ ਤੁਸੀਂ ਕਹਿਣ ਦੇ?
ਆ ਮੈਂ ਕਿਹਾ ਇੱਥੋਂ ਦਰਬਾਰ ਸਾਹਿਬ ਦਾ ਨਾਂ ਲੈ ਕੇ ਚਲ ਗਈ।
ਕੌਣ ਗਈ ਹੈ?
ਨਾਲ ਦੀ।
ਕੀ ਨਾਮ ਉਹਦਾ?
ਅਮਨਪ੍ਰੀਤ ਕੌਰ।
ਕਿੰਨੀ ਉਮਰ ਹੋ ਗਈ?
ਉਮਰ ਹੋ ਗਈ ਨਹੀਂ ਛੱਤੀ ਸੈਂਤੀ ਸਾਲ।
ਅੱਛਾ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਗਈ ਨੂੰ?
ਅਠਾਈ ਤਰੀਕ ਦੀ ਗਈ।
ਹੂੰ।
ਇੱਥੋਂ ਤੇੜੇ ਵਾਲੀ ਗਈ।
ਹਾਂਜੀ।
ਆ ਤੇੜੇ ਵਾਲੇ ਇੱਥੋਂ ਬੱਸਾਂ ਜਾਂ ਬੱਸਾਂ ਜਾਂਦੀਆਂ, ਉੱਥੋਂ ਗਈ।
ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ? ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਸਤਾਰਾਂ ਅਠਾਰਾਂ ਸਾਲ ਹੋ ਗਏ।
ਕਿੰਨੇ ਬੱਚੇ?
ਕੁੜੀ ਮੁੰਡਾ।
ਕੋਈ ਅਣਬਣ ਹੀ ਜਾਂ ਕੀ ਗੱਲ?
ਨਾ ਨਾ, ਕੋਈ ਅਣਬਣ ਨਹੀਂ।
ਅੱਛਾ।
ਅੱਛਾ ਜੀ।
ਹਾਂਜੀ।
ਕਿ ਉਹ ਇਹ ਜਾਣ ਦਾ
ਕੰਮ ਵਾਲੀ ਰੱਖ ਕੇ ਦਿੱਤੀ, ਕੋਈ ਕੰਮ ਨਹੀਂ ਕਰਦੀ, ਕੋਈ ਲੈਣਾ ਨਹੀਂ ਦੇਣਾ ਨਹੀਂ।
ਜਾਣ ਦਾ ਕਾਰਨ ਕੀ ਆ?
ਜਾਣਦਾ ਉਹਨੂੰ ਪਤਾ ਉਹਨੂੰ ਜਾਂ ਸਾਨੂੰ ਤਾਂ ਪਤਾ ਨਹੀਂ ਕੋਈ।
ਨਹੀਂ, ਤੁਹਾਨੂੰ ਕਿਸੇ ਤੇ ਸ਼ੱਕ ਆ, ਕੀ ਆ, ਕੀ ਕੋਈ?
ਜਿੱਤੇ ਛਾਕੇ ਉੱਤੇ ਦਿੱਤੀਆਂ ਦਰਖਾਸ਼ਾਂ।
ਅੱਛਾ।
ਹੂੰ।
ਕੀ ਉੱਥੇ ਫੋਨ ਫੋਨ ਦੀ ਡਿਟੇਲ ਡੂਟ ਕਢਾਈ ਜਿਹਨਾਂ ਨਾਲ ਹੋਈ ਉਹਦੀ ਗੱਲਬਾਤ ਹੁੰਦੀ ਰਹੀ?
ਨ- ਨਿਕਲ ਆਈ।
ਅੱਛਾ ਜੀ। ਕੌਣ ਬੰਦੇ ਉਹ?
ਉਹ ਸਾਡੇ ਚਾਚੇ ਹੀ ਆ।
ਹੂੰ।
ਹੂੰ।
ਕੋਈ ਰਿਲੇਸ਼ਨ ਵੀ ਹੈਗੇ ਸੀ ਉਹਨਾਂ ਦੇ?
ਉਹਨੂੰ ਪਤਾ ਹੋਣਾ ਹੁਣ। ਗੱਲਬਾਤ ਉਹਨਾਂ ਜ਼ਿਆਦਾ ਹੁੰਦੀ ਰੋਜ਼।
ਅੱਛਾ।
ਹੂੰ। ਕਾਲ ਡਿਟੇਲਾਂ ਵੀ ਉਹਦੀਆਂ ਨਿਕਲੀਆਂ ਜਾ ਰਹੀਆਂ।
ਉਹ ਬੰਦੇ ਦੀਆਂ ਹੀ?
ਹਾਂਜੀ।
ਉਸੇ ਬੰਦੇ ਦੀਆਂ ਹੀ?
ਹੂੰ।
ਕੀ ਨਾਮ ਉਹਦਾ?
ਕਪਿੰਦਰ ਲਾਡਾ।
ਉਹਦੀ ਇੱਥੇ ਦਰਖਾਸਤ ਦਿੱਤੀ ਤੁਸੀਂ ਕੋਈ ਥਾਣੇ?
ਦਿੱਤੀ ਦਿੱਤੀ ਦੋਵਾਂ ਦੋਵਾਂ ਥਾਣਿਆਂ ਦਿੱਤੀ, ਜਨਾਲੇ ਦੀ ਵੀ, ਅੰਮ੍ਰਿਤਸਰ ਵੀ ਦਿੱਤੀ।
ਕਿਹੜਾ ਥਾਣਾ ਪੈਂਦਾ ਉਹਦਾ? ਅੱਛਾ ਜੀ।
ਹੂੰ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਆਪਾਂ ਇਹ ਲੱਭ ਜੇ ਤੇ ਆਪਣੇ ਘਰ ਆ ਜੇ। ਮੈਂ ਕਿਹਾ ਬੱਚੇ ਮੇਰੇ ਛੋਟੇ ਰੋਂਦੇ ਬੜੇ ਆ ਤੇ ਉਹ ਮਾਤਾ ਕੋਲ ਸੰਭੇ ਨਹੀਂ ਜਾਂਦੇ।
ਹੂੰ।
ਤੇ ਉਹ ਸਕੂਲ ਦੇ ਤਿਆਰ ਕਰਕੇ ਘੱਲੇ ਹੁੰਦੇ। ਉਹ ਜੇ ਹੈਗੀ ਕਿਤੇ ਤੇ ਘਰ ਆ ਜੇ।
ਹਾਂਜੀ।
ਸਹਿਮਤੀ ਨਾਲ ਗਈ।
ਅੱਛਾ, ਸਵੇਰੇ ਤੁਹਾਡੇ ਕੋਲ ਕਿਰਾਇਆ ਲੈ ਗਈ?
ਆਹੋ, ਪੰਦਰਾਂ ਸੌ ਰੁਪਈਆ ਮੁੰਡੇ ਦਾ ਸੀ, ਹਜ਼ਾਰ ਮੇਰੇ ਕੋਲ ਖੜਿਆ।
ਮੇਰਾ ਨਾਮ ਰਣਜੀਤ ਕੌਰ ਆ।
ਹਾਂਜੀ।
ਮੇਰੀ ਨੂੰਹ ਦਾ ਨਾਮ ਆ ਅਮਨਪ੍ਰੀਤ ਕੌਰ ਕਿ ਦੀ ਸਤਾਰਾਂ ਸਾਲ ਵਿਆਹ ਨੂੰ ਹੋ ਗਏ ਆ।
ਹੂੰ।
ਸੋਲਾਂ ਸਾਲ ਦੀ ਬੱਚੀ ਬੇਟੀ ਆ, ਬੇਟਾ ਇੱਕ ਦਸ ਬਾਰਾਂ ਸਾਲ ਦਾ। ਅਤੇ ਘਰੋਂ ਦਰਬਾਰ ਸਾਹਿਬ ਗਈ ਆ, ਦਰਬਾਰ ਸਾਹਿਬ ਤੋਂ ਵਾਪਸ ਨਹੀਂ ਆਈ।
ਹੂੰ।
ਸੱਤ ਵਜੇ ਤੱਕ ਉਡੀਕੀ ਸੱਤ ਵਜੇ ਤੋਂ ਬਾਅਦ ਇਹ ਰੌਲਾ ਪੈਣ ਡਿਆ ਪਿਆ ਵੀ ਆਈ ਨਹੀਂ ਘਰ ਵਾਪਸ।
ਅੱਛਾ।
ਮੁੜ ਕੇ ਅਸੀਂ ਦਰਖਾਸ਼ਾਂ ਦਿੱਤੀਆਂ ਅਤੇ ਪੁਲਿਸ ਨੇ ਆਹ ਨੰਬਰ ਕਢਾਏ ਆ, ਨੰਬਰ ਨਿਕਲੇ ਆ ਅਤੇ ਨੰਬਰ ਮੇਰੇ ਦਿਓਰ ਦੇ ਮੁੰਡੇ ਦੇ ਜਿਹੜੇ ਰੋਜ਼ ਨਿਕਲਦੇ ਰਹੇ, ਜ਼ਿਆਦਾ ਨਿਕਲੇ ਆ, ਉਹਨਾਂ ਨੂੰ ਜਾਂ ਮੈਂ ਇੱਕ ਦੋ ਜਣਿਆਂ ਨੂੰ ਦੱਸਿਆ ਵੀ ਗੁਰਪਿੰਦਰ ਨਾਂ ਦੇ ਨੰਬਰ ਜਿਹੜੇ ਜ਼ਿਆਦਾ ਨਿਕਲੇ, ਅਤੇ ਗੁਰਪਿੰਦਰ ਨੇ ਗਾੜੀਓਂ ਇਹ ਗੱਲ ਫੋਨ ਕਰਕੇ ਮੈਨੂੰ ਕਹੀ ਆ ਵੀ ਤੇਰਾ ਸਿਰ ਮੁੰਨ ਕੇ ਛਿੱਤਰਾਂ ਦਾ ਹਾਰ ਪਾ ਕੇ ਕਾਲਾ ਮੂੰਹ ਕਰਕੇ ਪਿੰਡ 'ਚ ਫੇਰਨਾ ਜੇ ਤੂੰ ਮੇਰਾ ਨਾਂ ਲਿਆ।
ਹੂੰ।
ਤੇ ਇੱਕ ਉਹਦਾ ਪਿਓ ਜਿਹੜਾ ਉਹ ਬੜਾ ਗੰਦ ਬਕਦਾ, ਅਤੇ ਇੱਕ ਮੇਰਾ ਛੰਨੂ ਨਨਾਣ ਦਾ ਪੁੱਤ ਵਾ, ਅਤੇ ਉਹ ਬੜੀਆਂ ਧਮਕੀਆਂ ਦਿੰਦਾ ਵੀ ਤੁਹਾਡੇ ਨਾਲ ਵੇਖਣਾ, ਸਾਨੂੰ ਇਹਨਾਂ ਤੋਂ ਖਤਰਾ ਵਾ ਕਿ ਕੱਲ੍ਹ ਨੂੰ ਸਾਡੇ ਬੱਚੇ ਵੀ ਚੁਕਾ ਸਕਦੇ ਆ, ਕੋਈ ਨਸ਼ਾ ਰੱਖ ਕੇ ਵੀ ਸਾਨੂੰ ਫੜਾ ਸਕਦੇ ਆ, ਸਾਨੂੰ ਕੋਈ ਕਿਸੇ ਤਰੀਕੇ ਨਾਲ ਵੀ ਮਾਰ ਸਕਦੇ।
ਹੂੰ।
ਸਾਨੂੰ ਪੱਕਾ ਸ਼ੱਕ ਆ ਅਤੇ ਤਾਂ ਹੀ ਅਸੀਂ ਦਰਖਾਸ਼ਾਂ ਦਿੱਤੀਆਂ ਕਿ ਇਹਨਾਂ ਸਾਨੂੰ ਜੀਣਾ ਹੀ ਮੁਸ਼ਕਿਲ ਕਰ ਦਿੱਤਾ।
ਹੂੰ।
ਸਾਨੂੰ ਪਹਿਲਾਂ ਵੀ ਹਰਾਮ ਕੀਤਾ ਕਿ ਗੜੀਆਂ ਮਸ਼ਕਰੀਆਂ ਕਰਦੇ ਅਤੇ ਨਾਲੇ ਗਾਲਾਂ ਕੱਢਦੇ ਆ।
ਉਹ ਕੀ?
ਕੰਮ ਕਰਦਾ
ਪੈਂਦੀ।
ਨਿਕਲ ਆਈ ਹੈ ਤੇ ਕਾਲ ਡਿਟੇਲ ਤੁਸੀਂ ਨੰਬਰ ਖੁਦ ਮੋਬਾਈਲਾਂ ਦੇ ਪਾ ਦਿਓ ਵੀਡੀਓ ਦੇ ਉੱਤੇ, ਸਾਰੀ ਦੁਨੀਆ ਵੇਖ ਲੇ ਵੀ ਨੰਬਰ ਸੱਚ ਕੀ ਆ ਤੇ ਝੂਠ ਕੀ ਆ, ਵੀ ਇਹ ਸਿਰ ਕਿਹੜੀ ਗੱਲੋਂ ਮੇਰਾ ਮੁੰਨਣਾ ਚਾਹੁੰਦਾ, ਮੈਨੂੰ ਦੱਸਣ। ਦੁਨੀਆ ਦੇ ਲੋਕ ਵੀ ਇਹ ਗੱਲ ਦੀ ਇਨਸਾਫ ਕਰ ਦੇਣ ਵੀ ਨੰਬਰ ਕਿਹਦੇ ਜ਼ਿਆਦੇ ਆਏ ਆ। ਚਾਚਿਆਂ ਤਾਇਆਂ ਦੀਆਂ ਨਹੁੰਆਂ ਨੂੰ ਇੰਨੇ ਫੋਨ ਨਹੀਂ ਕਰੀਦੇ ਜਿੱਦਾਂ ਇਹ ਕਰਦਾ ਰਿਹਾ।
ਕਿੰਨੇ?
ਜਾਪਦਾ ਵੀ ਕੋਈ।
ਆਪਣਾ ਨਾਮ ਭਾਜੀ ਗੁਰਪਿੰਦਰ ਸਿੰਘ ਜੀ, ਪਿੰਡ ਕਾਮਲਪੁਰਾ ਜੀ। ਆਪਣਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਠੀਕ ਆ ਭਾਜੀ। ਇਹਨੇ ਮੇਰੇ ਕੋਲ ਪੈਸੇ ਲਏ ਆ ਤੀਹ ਹਜ਼ਾਰ ਰੁਪਈਆ, ਉਹਦੇ ਚੱਕਰ 'ਚ ਮੇਰਾ ਫੋਨ ਨਹੀਂ ਚੁੱਕਦਾ ਤੇ ਉਹਦੇ ਮੈਂ ਘਰੇ ਫੋਨ ਕਰਦਾ ਸੀ, ਠੀਕ ਆ। ਉਹਦੇ ਵਿੱਚ ਜੇ ਮੇਰੀਆਂ ਇੱਕ ਮਿੰਟ ਤੋਂ ਵੱਧ, ਜੇ ਦੋ ਮਿੰਟ ਵੀ ਕਾਲ ਡਿਟੇਲ ਹੈਗੀਆਂ ਮੇਰੀਆਂ, ਤੇ ਉਹਦੇ ਲਈ ਮੈਂ ਜ਼ਿੰਮੇਵਾਰ ਹਾਂ, ਠੀਕ ਆ। ਕੋਈ ਸੈਕਿੰਡ ਦੀ, ਕੋਈ ਵੀਹ ਸੈਕਿੰਡ ਦੀ ਆ, ਕੋਈ ਉਣੰਜਾ ਸੈਕਿੰਡ ਦੀ ਆ, ਕੋਈ ਪੱਚੀ ਸੈਕਿੰਡ ਦੀ ਆ, ਸੈਕਿੰਡਾਂ 'ਚ ਕਾਲ ਆਇਆ, ਠੀਕ ਹੈ ਜੀ ਭਾਜੀ। ਤੇ ਜੇ ਇਹ ਕਹਿੰਦੇ ਤੇਰੇ ਕੋਲ ਆ, ਤੇ ਮੈਂ ਉਹ ਗੱਲ ਦਾ ਭਾਜੀ, ਜੇ ਮੇਰੀਆਂ ਕਾਲ ਡਿਟੇਲ ਪੰਜ ਮਿੰਟ ਦੀ ਕਾਲ ਡਿਟੇਲ ਵੀ ਨਿਕਲ ਆਉਂਦੀ, ਕਹਿੰਦੇ ਘੰਟਾ ਘੰਟਾ ਤੇਰੀਆਂ ਕਾਲ ਡਿਟੇਲ ਹੈਗੀਆਂ ਵਾ, ਠੀਕ ਆ। ਜੇ ਮੇਰੀ ਘੰਟਾ ਹੈਗੀਆਂ, ਮੈਨੂੰ ਦਿਖਾਉਂਦੇ ਕਿਉਂ ਨਹੀਂ ਲਿਆ ਕੇ, ਠੀਕ ਆ? ਮੈਨੂੰ ਦਿਖਾਉਣ, ਮੈਂ ਮੈਨੂੰ ਵੀ ਪਤਾ ਲੱਗੇ ਵੀ ਹਾਂ ਘੰਟਾ ਘੰਟਾ ਕਾਲ ਡਿਟੇਲ ਹੈਗੀਆਂ ਨੇ। ਉਹਦੇ ਵਿੱਚ ਮੈਨੂੰ ਪਤਾ ਕਿ ਮੇਰੀਆਂ ਕਾਲ ਇੱਕ ਮਿੰਟ ਤੋਂ ਉੱਤੇ ਜਾਂ ਇੱਕ ਮਿੰਟ ਤੋਂ ਵੱਧ ਕੋਈ ਡਿਟੇਲ ਨਹੀਂ ਹੈਗੀ, ਠੀਕ ਹੈ। ਉਹਦੇ ਵਿੱਚ ਭਾਜੀ ਮੇਰਾ ਕੋਈ ਮਸਲਾ ਨਹੀਂ ਹੈਗਾ, ਨਾ ਉਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਹੈਗਾ ਆ, ਠੀਕ ਹੈ। ਤੇ ਇਹ ਮੇਰਾ ਝੂਠਾ ਨਜਾਇਜ਼ ਨਾਲ ਲਾ ਰਹੇ, ਨਜਾਇਜ਼ ਮੈਨੂੰ ਫਸਾਉਣ ਡੇ ਆ ਇਹ ਕੰਮ ਦੇ ਵਿੱਚ। ਕਿ ਕਾਰਵਾਈ ਹੋਣੀ ਚਾਹੀਦੀ ਆ। ਜੇ ਮੈਂ ਝੂਠਾ ਹੋਊਂਗਾ ਤੇ ਪਹਿਲੋਂ ਮੇਰਾ ਕਾਲਾ ਮੂੰਹ ਕਰਕੇ ਸਾਰੇ ਪਿੰਡ 'ਚ ਫੇਰਨ ਤੇ ਫਿਰ ਮੇਰੇ ਤੇ ਕਾਰਵਾਈ ਕਰਵਾਉਣ, ਤੇ ਜੇ ਇਹ ਝੂਠੇ ਆ ਤੇ ਮੈਂ ਇਹਨਾਂ ਦਾ ਕਰਕੇ ਫੇਰੂੰਗਾ ਸਾਰੇ ਪਿੰਡ 'ਚ।
ਇੱਕ ਉਹਨਾਂ ਕਿਹਾ ਵੀ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਉਹਦੇ ਸੰਬੰਧ ਵਿੱਚ ਕੀ ਕਹਿੰਦੇ?
ਭਾਜੀ ਧਮਕੀਆਂ ਦੀ ਤਾਂ ਮਤਲਬ ਤੇ ਜੇ ਉਹ ਕਹਿੰਦੇ ਨਾ ਵੀ ਮੇਰੀਆਂ ਕਾਲ ਵੀ ਹੋਈਆਂ ਵਾ, ਉਹਦੀ ਕਾਲ ਰਿਕਾਰਡਿੰਗ 'ਚ ਤੁਸੀਂ ਕਾਲ ਰਿਕਾਰਡਿੰਗ ਕਢਾ ਸਕਦੇ ਹੋ, ਰਿਕਾਰਡਿੰਗ ਸੁਣ ਸਕਦੇ ਹੋ ਵੀ ਮੈਂ ਕਿਹੜੀਆਂ ਗੱਲਾਂ ਹੋਈਆਂ। ਚਲ ਜੇ ਇੱਕ ਮਿੰਟ 'ਚ ਵੀ ਹੋਈਆਂ ਵਾ, ਕਿਹੜੀਆਂ ਗੱਲਾਂ ਕੀਤੀਆਂ ਮੈਂ ਉਹਨਾਂ ਨਾਲ।
ਤਾਈ ਆਪਣੀ ਤਾਈ ਆਪ- ਆਪਣੀ ਤਾਈ
ਹਾਂਜੀ, ਜਿਹੜੀ ਤਾਈ ਦੀ ਗੱਲ ਕਰਦੇ ਹੋ ਤੇ ਤਾਈ ਨੂੰ ਜੇ ਕਿ ਧਮਕੀ ਦਿੱਤੀ ਹੈ, ਤਾਈ ਨੂੰ ਕਿਹਾ ਤੂੰ ਕਾਲ ਰਿਕਾਰਡਿੰਗ ਕਰਦੀ ਆ, ਕਾਲ ਰਿਕਾਰਡਿੰਗ ਮੈਨੂੰ ਸੁਣਾ ਦੇ, ਮੇਰੇ ਕੋਲ ਵੀ ਰਿਕਾਰਡਿੰਗ ਹੈ, ਮੈਂ ਵੀ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦਾ। ਸਾਰੇ ਪਿੰਡ 'ਚ ਮੈਨੂੰ ਗਾਲਾਂ ਕੱਢਦੀ ਰਹਿੰਦੀ ਹੈ, ਕਹਿੰਦੀ ਵੀ ਤੇਰੀਆਂ ਘੰਟਾ ਘੰਟਾ ਕਾਲ ਡਿਟੇਲ ਉਹਦੇ ਨਾਲ ਆਪਣੀ ਮੇਰੀ ਨੂੰਹ ਨਾਲ ਵਾ, ਠੀਕ ਹੈ ਸਰ।
ਠੀਕ।
ਤੇ ਜੇ ਇਹ ਲੋਕਾਂ ਨੂੰ ਕਹਿੰਦੀ ਮੈਨੂੰ ਜਾ ਕੇ ਕਵੇ ਤੇ ਮੈਨੂੰ ਦਿਖਾਵੇ ਤੇ ਥਾਣੇ ਮੈਨੂੰ ਲੈ ਕੇ ਜਾਵੇ, ਥਾਣੇ ਦਿਖਾ ਦੇ ਮੈਨੂੰ ਖੜ ਕੇ ਇਹ ਚੀਜ਼ ਦਾ।
ਹੂੰ।